ਮੈਂ ਗੁਰਚਰਨ ਸਿੰਘ ਧੰਜੂ ਆਪ ਜੀ ਦੇ ਸਾਹਮਣੇ ਵਿਰਸੇ ਦੇ ਉੱਪਰ ਇੱਕ ਕਵਿਤਾ ਰੱਖਣ ਲੱਗਾ, ਜੋ ਆਪਣੇ ਤੋਂ ਇਹ ਅਮੀਰ ਵਿਰਸਾ ਜਿਹੜਾ ਉਹ ਵਿਛੜ ਗਿਆ ਵਾ ਜਾਂ ਉਹਨੂੰ ਆਪਾਂ ਭੁੱਲ ਗਏ ਹਾਂ, ਉਹਦੀ ਗੱਲ ਮੈਂ ਆਪਣੇ ਆਪ ਜੀ ਦੇ ਸਾਹਮਣੇ ਰੱਖਣ ਲੱਗਾ। ਧਿਆਨ ਦੇਣਾ, ਕਿਰਪਾਲਤਾ ਕਰਨੀ ਜੀ। ਕਵਿਤਾ ਰੂਪੀ ਸ਼ਬਦ ਨੇ ਮੇਰੇ। ਅਮੀਰ ਵਿਰਸੇ ਨੂੰ ਭੁੱਲ ਗਏ ਪੰਜਾਬੀ ਨੇ ਸਾਰੇ, ਅਮੀਰ ਵਿਰਸੇ ਨੂੰ ਭੁੱਲ ਗਏ ਪੰਜਾਬੀ ਨੇ ਸਾਰੇ, ਇੰਗਲਿਸ਼ ਕਲਚਰ ਭਾਰੂ ਪੈ ਗਿਆ, ਸਭ ਗਏ ਨੇ ਹਾਰੇ। ਇੰਗਲਿਸ਼ ਕਲਚਰ ਭਾਰੂ ਪੈ ਗਿਆ, ਸਭ ਗਏ ਨੇ ਹਾਰੇ। ਪਹਿਲਾਂ ਪਹਿਲਾਂ ਵਿਆਹਾਂ 'ਚ ਗਿੱਧਾ ਪਾਉਂਦੀਆਂ ਸੀ ਪੰਜਾਬਣ ਮੁਟਿਆਰਾਂ, ਗੱਭਰੂ ਵੀ ਪਾਉਣ ਭੰਗੜੇ ਬੜੇ ਨਾਲ ਪਿਆਰਾਂ, ਗੱਭਰੂ ਵੀ ਪਾਉਂਦੇ ਭੰਗੜੇ ਬੜੇ ਨਾਲ ਪਿਆਰਾਂ। ਹੁਣ ਨੱਚਣ ਸਾਰੇ ਡੀਜੇ ਤੇ, ਮੈਂ ਜਾਵਾਂ ਬਲਿਹਾਰੇ। ਅਮੀਰ ਵਿਰਸੇ ਨੂੰ ਭੁੱਲ ਗਏ ਪੰਜਾਬੀ ਨੇ ਸਾਰੇ। ਪਹਿਲਾਂ ਘਰਾਂ ਵਿੱਚ ਵਿਆਹ ਹੁੰਦੇ ਸਨ, ਪੱਕਦੇ ਸੀ ਪੰਜਾਬੀ ਖਾਣੇ, ਦੋ ਮੰਜੇ ਜੋੜ ਸਪੀਕਰ ਲੱਗਦੇ ਸੀ, ਵਿੱਚ ਵੱਜਣ ਪੰਜਾਬੀ ਗਾਣੇ। ਹੁਣ ਸਟੇਜ ਤੇ ਡਾਂਸਰ ਨੱਚ ਰਹੀ, ਬੜੇ ਠੁਮਕੇ ਮਾਰੇ। ਅਮੀਰ ਵਿਰਸੇ ਨੂੰ ਭੁੱਲ ਗਏ ਪੰਜਾਬੀ ਨੇ ਸਾਰੇ। ਹੁਣ ਪੈਲਸਾਂ ਵਿੱਚ ਸਟਾਲ ਨੇ ਭਾਂਤ ਭਾਂਤ ਦੇ ਲੱਗਦੇ, ਖਾਣ ਮੀਟ ਪਨੀਰ ਟਿੱਕਾ ਤੇ ਹੋਰ ਬਹੁਤ ਭੁੰਨੇ ਹੋਏ ਅੱਗ ਦੇ। ਖਾਣ ਮੀਟ ਪਨੀਰ ਟਿੱਕਾ ਤੇ ਹੋਰ ਬਹੁਤ ਭੁੰਨੇ ਹੋਏ ਅੱਗ ਦੇ। ਬਿਮਾਰੀਆਂ ਨੂੰ ਸੱਦਾ ਦੇ ਲਿਆ, ਬਿਮਾਰੀਆਂ ਨੂੰ ਸੱਦਾ ਦੇ ਲਿਆ, ਲੈ ਲੈ ਦਵਾਈਆਂ ਨੇ ਹਾਰੇ। ਅਮੀਰ ਵਿਰਸੇ ਨੂੰ ਭੁੱਲ ਗਏ ਪੰਜਾਬੀ ਨੇ ਸਾਰੇ। ਪੈਸੇ ਦਾ ਉਜਾੜਾ ਕਰਨ ਲੱਗ ਪਏ, ਇਹਨਾਂ ਹੱਦ ਮੁਕਾਈ। ਪੈਸੇ ਦਾ ਉਜਾੜਾ ਕਰਨ ਲੱਗ ਪਏ, ਇਹਨਾਂ ਹੱਦ ਮੁਕਾਈ। ਮਿਲਾਵਟ ਨਾਲ ਭਰੇ ਖਾਣੇ ਪਏ, ਮਿਲਾਵਟ ਨਾਲ ਭਰੇ ਖਾਣੇ ਪਏ, ਇਹਨਾਂ ਨੂੰ ਸਮਝ ਨਾ ਆਈ। ਇੱਕ ਝੂਠੀ ਸ਼ੋਹਰਤ ਲਈ, ਇੱਕ ਝੂਠੀ ਸ਼ੋਹਰਤ ਲਈ ਕਰਨ ਪੁੱਠੇ ਕਾਰੇ। ਅਮੀਰ ਵਿਰਸੇ ਨੂੰ ਭੁੱਲ ਗਏ ਨੇ ਪੰਜਾਬੀ ਸਾਰੇ। ਇੰਗਲਿਸ਼ ਕਲਚਰ ਭਾਰੂ ਪੈ ਗਿਆ, ਮੈਂ ਜਾਵਾਂ ਬਲਿਹਾਰੇ। ਇੰਗਲਿਸ਼ ਕਲਚਰ ਭਾਰੂ ਪੈ ਗਿਆ, ਮੈਂ ਜਾਵਾਂ ਬਲਿਹਾਰੇ। ਧੰਨਵਾਦ ਸਹਿਤ, ਗੁਰਚਰਨ ਸਿੰਘ ਧੰਜੂ।
ਗੁਰਚਰਨ ਸਿੰਘ ਧੰਜੂ ਆਪ ਜੀ ਦੇ ਸਾਹਮਣੇ ਵਿਰਸੇ ਦੇ ਉੱਪਰ ਇੱਕ ਕਵਿਤਾ ਰੱਖਣ ਲੱਗਾ। ਜੋ ਆਪਣੇ ਤੋਂ ਇਹ ਅਮੀਰ ਵਿਰਸਾ ਜਿਹੜਾ ਉਹ ਵਿਛੜ ਗਿਆ ਵਾ ਜਾਂ ਉਹਨੂੰ ਆਪਾਂ ਭੁੱਲ ਗਏ ਹਾਂ, ਉਹਦੀ ਗੱਲ ਮੈਂ ਆਪਣੇ ਆਪ ਜੀ ਦੇ ਸਾਹਮਣੇ ਰੱਖਣ ਲੱਗਾ। ਧਿਆਨ ਦੇਣਾ, ਕਿਰਪਾਲਤਾ ਕਰਨੀ ਜੀ। ਕਵਿਤਾ ਰੂਪੀ ਸ਼ਬਦ ਨੇ ਮੇਰੇ। ਅਮੀਰ ਵਿਰਸੇ ਨੂੰ ਭੁੱਲ ਗਏ ਪੰਜਾਬੀ ਨੇ ਸਾਰੇ, ਅਮੀਰ ਵਿਰਸੇ ਨੂੰ ਭੁੱਲ ਗਏ ਪੰਜਾਬੀ ਨੇ ਸਾਰੇ, ਇੰਗਲਿਸ਼ ਕਲਚਰ ਭਾਰੂ ਪੈ ਗਿਆ, ਸਭ ਗਏ ਨੇ ਹਾਰੇ। ਇੰਗਲਿਸ਼ ਕਲਚਰ ਭਾਰੂ ਪੈ ਗਿਆ, ਸਭ ਗਏ ਨੇ ਹਾਰੇ। ਪਹਿਲਾਂ ਪਹਿਲਾਂ ਵਿਆਹਾਂ 'ਚ ਗਿੱਧਾ ਪਾਉਂਦੀਆਂ ਸੀ ਪੰਜਾਬਣ ਮੁਟਿਆਰਾਂ, ਗੱਭਰੂ ਵੀ ਪਾਉਣ ਭੰਗੜੇ ਬੜੇ ਨਾਲ ਪਿਆਰਾਂ, ਗੱਭਰੂ ਵੀ ਪਾਉਂਦੇ ਭੰਗੜੇ ਬੜੇ ਨਾਲ ਪਿਆਰਾਂ। ਹੁਣ ਨੱਚਣ ਸਾਰੇ ਡੀਜੇ ਤੇ, ਮੈਂ ਜਾਵਾਂ ਬਲਿਹਾਰੇ। ਅਮੀਰ ਵਿਰਸੇ ਨੂੰ ਭੁੱਲ ਗਏ ਪੰਜਾਬੀ ਨੇ ਸਾਰੇ। ਪਹਿਲਾਂ ਘਰਾਂ ਵਿੱਚ ਵਿਆਹ ਹੁੰਦੇ ਸਨ, ਪੱਕਦੇ ਸੀ ਪੰਜਾਬੀ ਖਾਣੇ, ਦੋ ਮੰਜੇ ਜੋੜ ਸਪੀਕਰ ਲੱਗਦੇ ਸੀ, ਵਿੱਚ ਵੱਜਣ ਪੰਜਾਬੀ ਗਾਣੇ। ਹੁਣ ਸਟੇਜ ਤੇ ਡਾਂਸਰ ਨੱਚ ਰਹੀ, ਬੜੇ ਠੁਮਕੇ ਮਾਰੇ। ਅਮੀਰ ਵਿਰਸੇ ਨੂੰ ਭੁੱਲ ਗਏ ਪੰਜਾਬੀ ਨੇ ਸਾਰੇ। ਹੁਣ ਪੈਲਸਾਂ ਵਿੱਚ ਸਟਾਲ ਨੇ ਭਾਂਤ ਭਾਂਤ ਦੇ ਲੱਗਦੇ, ਖਾਣ ਮੀਟ ਪਨੀਰ ਟਿੱਕਾ ਤੇ ਹੋਰ ਬਹੁਤ ਭੁੰਨੇ ਹੋਏ ਅੱਗ ਦੇ। ਖਾਣ ਮੀਟ ਪਨੀਰ ਟਿੱਕਾ ਤੇ ਹੋਰ ਬਹੁਤ ਭੁੰਨੇ ਹੋਏ ਅੱਗ ਦੇ। ਬਿਮਾਰੀਆਂ ਨੂੰ ਸੱਦਾ ਦੇ ਲਿਆ, ਬਿਮਾਰੀਆਂ ਨੂੰ ਸੱਦਾ ਦੇ ਲਿਆ, ਲੈ ਲੈ ਦਵਾਈਆਂ ਨੇ ਹਾਰੇ। ਅਮੀਰ ਵਿਰਸੇ ਨੂੰ ਭੁੱਲ ਗਏ ਪੰਜਾਬੀ ਨੇ ਸਾਰੇ। ਪੈਸੇ ਦਾ ਉਜਾੜਾ ਕਰਨ ਲੱਗ ਪਏ, ਇਹਨਾਂ ਹੱਦ ਮੁਕਾਈ। ਪੈਸੇ ਦਾ ਉਜਾੜਾ ਕਰਨ ਲੱਗ ਪਏ, ਇਹਨਾਂ ਹੱਦ ਮੁਕਾਈ। ਮਿਲਾਵਟ ਨਾਲ ਭਰੇ ਖਾਣੇ ਪਏ, ਮਿਲਾਵਟ ਨਾਲ ਭਰੇ ਖਾਣੇ ਪਏ, ਇਹਨਾਂ ਨੂੰ ਸਮਝ ਨਾ ਆਈ। ਇੱਕ ਝੂਠੀ ਸ਼ੋਹਰਤ ਲਈ, ਇੱਕ ਝੂਠੀ ਸ਼ੋਹਰਤ ਲਈ ਕਰਨ ਪੁੱਠੇ ਕਾਰੇ। ਅਮੀਰ ਵਿਰਸੇ ਨੂੰ ਭੁੱਲ ਗਏ ਨੇ ਪੰਜਾਬੀ ਸਾਰੇ। ਇੰਗਲਿਸ਼ ਕਲਚਰ ਭਾਰੂ ਪੈ ਗਿਆ, ਮੈਂ ਜਾਵਾਂ ਬਲਿਹਾਰੇ। ਇੰਗਲਿਸ਼ ਕਲਚਰ ਭਾਰੂ ਪੈ ਗਿਆ, ਮੈਂ ਜਾਵਾਂ ਬਲਿਹਾਰੇ। ਧੰਨਵਾਦ ਸਹਿਤ ਗੁਰਚਰਨ ਸਿੰਘ ਧੰਜੂ।